ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ, ਅੱਜ ਦੇ ਦਿਨ ਦੀ। ਅੱਜ ਆਪਾਂ ਉੱਠੇ ਸੀ ਛੇ ਵਜੇ ਤੇ ਹੁਣ ਟਾਈਮ ਹੋ ਚੁੱਕਿਆ ਸਾਢੇ ਸੱਤ ਦਾ। ਬੱਚੇ ਦੋਨੋਂ ਰੈਡੀ ਨੇ, ਬਸ ਮੈਂ ਰੈਡੀ ਹੋਣ ਲੱਗੀ ਹਾਂ ਤੇ ਇੰਦਰਜੀਤ ਨੀਚੇ ਗੱਡੀ ਵਾਸ਼ ਕਰ ਰਹੇ ਨੇ। ਫਿਰ ਆਪਾਂ ਚੱਲਦੇ ਹਾਂ ਜਿੱਧਰ ਨੂੰ ਗੱਡੀ ਦਾ ਮੂੰਹ ਹੋ ਗਿਆ ਉਧਰ ਨੂੰ ਚੱਲਾਂਗੇ। ਸੋ ਦੇਖਦੇ ਹਾਂ ਕਿੱਥੇ ਦੀ ਪਲੈਨਿੰਗ ਬਣੂਗੀ। ਫਿਲਹਾਲ ਤਾਂ ਪਹਿਲਾਂ ਰੈਡੀ ਸ਼ੈਡੀ ਹੋਈਏ ਆਪਾਂ। ਪੈਕਿੰਗ ਆਪਣੀ ਹੋ ਗਈ ਹੈ ਡਨ ਤੇ ਬਸ ਹੁਣ ਰੈਡੀ ਹੋਣ ਲੱਗਿਆ, ਫਿਰ ਚੱਲਦੇ ਆਂ। ਮੈਂ ਹੋ ਗਿਆ ਰੈਡੀ ਤੇ ਬੱਚੇ ਵੀ ਰੈਡੀ, ਤੇ ਹੁਣ ਆਪਾਂ ਚੱਲੇ ਨੀਚੇ। ਨੀਚੇ ਜਾ ਕੇ ਬ੍ਰੇਕਫਾਸਟ ਕਰਕੇ ਉਸ ਤੋਂ ਬਾਅਦ ਟਾਈਮ ਦੇ ਨਾਲ ਨਿਕਲਦੇ ਆਂ ਘਰ ਤੋਂ, ਤਾਂ ਕਿ ਫਿਰ ਟਾਈਮ ਨਾਲ ਪਹੁੰਚ ਜਾਈਏ, ਨਹੀਂ ਤਾਂ ਫਿਰ ਹੱਥ ਲਾ ਕੇ ਮੁੜਨ ਵਾਲਾ ਕੰਮ ਹੋਊ, ਹਨਾ? ਚੱਲੀਏ, ਚਲੋ ਤੁਰ ਪਏ ਆਪਾਂ।
ਅੱਗੇ ਸੀਟ ਅੱਗੇ ਕਰੋ ਮਾੜੀ।
ਓ ਯਾਰ, ਮੇਰੇ ਗੋਡੇ ਨਹੀਂ ਆਉਣੇ ਅੱਗੇ ਸੀਟ ਕਰਕੇ।
ਮੈਂ ਠੀਕ ਆ, ਠੀਕ ਆ, ਨਹੀਂ ਬਹੁਤ ਆ।
ਉਹ ਦੇਖੀ ਦੇਖੀ, ਪਿੱਛੇ ਨੂੰ ਬਹੁਤ ਚਲੀ ਗਈ ਸੀ। ਕਹਿੰਦੇ ਆ ਬੰਦਾ ਕਮਾਲ।
ਮੇਰਾ ਜਾ- ਮੈਂ ਐਨਕਾਂ ਲਾ ਕੇ ਐਨਕਾਂ ਲਾ ਕੇ ਅੰਦਰ ਗਿਆ, ਮੇਰਾ ਸ਼ੀਸ਼ੇ 'ਚ ਮ- ਸਿਰ ਮਾਰਿਆ ਜਾ ਕੇ ਜੋਰ ਨਾਲ, ਦਿਖਿਆ ਹੀ ਨਹੀਂ ਮੂਹਰੇ ਗੇਟ ਬੰਦ ਆ।
ਲਾ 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 ਲਾ। ਟਾਈਮ ਕਿੰਨਾ ਹੋ ਗਿਆ?
ਸਾਢੇ ਦਸ ਬਾਈ, ਸਾਢੇ ਦਸ ਹੀ ਤਾਂ ਹੋਣਾ।
ਸਾਢੇ ਦਸ, ਸਾਢੇ ਦਸ ਤੋਂ ਥੋੜੇ ਆਪਾਂ।
ਹੈ ਨਹੀਂ ਯਾਰ ਵਿੱਚ।
ਮੇਰਾ ਸਮਾਨ ਲੈ ਲਿਆ ਨਾ ਸਾਰਾ, ਬ੍ਰੈਡ ਰੋਲ ਸਾਰਾ ਸਾਰਾ ਕੁਝ।
ਮੈਂ ਤਾਂ ਆਪਦੇ ਵੱਲੋਂ ਲੈ ਲਿਆ, ਹੁਣ ਤੇਰਾ ਮੈਨੂੰ ਪਤਾ ਨਹੀਂ। ਕੋਈ ਨਾ, ਬਾਜ਼ਾਰ ਬਹੁਤ ਹੁੰਦੇ ਨੇ।
ਕੋਈ ਨਵੀਂ ਟੈਂਪੂ ਚ ਫੜਾ ਜੂ ਆ ਕੇ ਕੋ ਰਹਿ ਗਿਆ।
ਕਿੱਥੇ ਆਏ ਆਪਾਂ ਹਜੇ? ਦੋਰਾਹੇ ਹਨਾ, ਦੋਰਾਹਾ ਲੱਗ
ਹਾਂ ਲੱਗਾ।
ਮੈਨੂੰ ਐਕਸੀਡੈਂਟ ਹੋ ਗਿਆ, ਟਰੱਕ ਪਲਟ ਗਿਆ।
ਐਕਸੀਡੈਂਟ ਸਰੀਏ ਵਾਲਾ। ਇਹ ਕਿੱਧਰੋਂ?
ਸਰੀਏ ਵਾਲਾ।
ਉਧਰੋਂ ਆਉਂਦਾ ਉਹ ਹਨਾ?
ਇਧਰੋਂ।
ਆਹੋ, ਖੰਨੇ ਵਾਲੀ ਸਾਈਡ ਤੋਂ।
ਪੈਪਾਂ ਸੀਗੀਆਂ, ਝੋਲ ਮਾਰ ਗਿਆ।
ਹਾਂ,
ਝੋਲ ਦਾ ਪਤਾ ਗਿਆ।
ਕਿਸੇ ਨਾਲ ਤਾਂ ਨੀ ਚੱਕ ਲਿਆ।
ਇਹ ਕਿਹੜੇ ਹਿਸਾਬ ਨਾਲ ਪਲਟਾ ਵੀ ਯਾਰ?
ਹੂੰ।
ਕਿੱਧਰੋਂ ਆ ਕੇ ਕਿੱਧਰ ਨੂੰ ਪਲਟਿਆ ਇਹ?
ਝੋਲ ਮਾਰ ਗਿਆ, ਕੱਟ ਵੱਜੇ ਮਾਰਿਆ ਹੋਣਾ ਯਾਰ ਉਹ ਪੈਪਾਂ।
ਹਮ ਨਹੀਂ, ਡਰਾਈਵਰ ਦਾ ਤਾਂ ਬਚਾਅ ਹੋ ਗਿਆ ਹੁਣ।
ਸਾੜੀ ਕਿੱਧਰ ਫਿਰਦਾ ਵਾ?
ਜਾਂਦੀ ਆ ਗੱਡੀ ਸ਼ੂਕ ਦੀ, ਪਤਾ ਨਹੀਂ ਕਿੱਧਰ ਨੂੰ ਜਾਣੀ ਆ ਇਹ। ਤਾਂ ਹੀ ਤਾਂ ਹਜੇ ਤੱਕ ਇੰਸਟਾ ਤੇ ਸਟੋਰੀ ਨਹੀਂ ਪਾਈ।
ਪਿੱਛੇ ਭੁੱਖ ਲੱਗੀ ਹੈ।
ਪਿੱਛੇ ਭੁੱਖ ਲੱਗੀ ਆਈ।
ਮੈਂ ਤਾਂ ਖਾਲੀ ਮਿਲਿਆ।
ਆ ਖਾ ਲਾ।
ਗੁਜੀਆ ਗੁਜੀਆ ਚੱਲ ਰਿਹਾ ਪਿੱਛੇ।
ਪਤਾ ਨਹੀਂ ਕੀ ਖੀਦਵਾ ਚੱਕੀ ਫਿਰਦਾ।
ਕਹਿੰਦੇ ਸੌ ਕਿਲੋਮੀਟਰ ਨਹੀਂ ਆਏ ਹੈਗੇ ਆ।
ਭੁੱਖ ਲੱਗੀ ਭਾਈ ਕਿਤੇ ਰੋਕ ਲੋ।
ਹਜੇ ਤਾਂ ਬਾਕਰਪੁਰ ਵੀ ਨੀ ਲੰਘੇ ਹੈਗੇ ਆਪਾਂ।
ਤਵੀ ਤੇ ਖਰਾਬ ਹੋ ਗਈ ਮੇਰੀ, ਰੋਕ ਲੋ।
ਮੋਹਾਲੀ, ਮੋਹਾਲੀ ਆਉਣ ਵਾਲੇ ਆਪਾਂ ਹਨਾ।
ਮੈਨੂੰ ਡਰ ਗਿਆ।
ਬਨੂੜ ਪਹੁੰਚ ਗਏ ਲਾਈਟਾਂ ਤੇ। ਆਹ ਰਾਹ ਜਾਂਦਾ ਬਾਕਰਪੁਰ ਨੂੰ ਹਨਾ, ਇਹ ਰਾਹ ਜਾਂਦਾ ਬਾਕਰਪੁਰ ਨੂੰ, ਆ ਜਾਂਦਾ ਆਪਣੀ ਡੈਸਟੀਨੇਸ਼ਨ ਵੱਲ ਨੂੰ।
ਹੂੰ।
ਦੇਖੋ ਕਿੱਥੇ ਜਾਂਦੇ ਆ ਹੁਣ ਆਪਾਂ।
ਆਹ ਕਿੱਧਰ ਨੂੰ ਜਾਂਦਾ?
ਹੈ
ਇਹ ਇੱਧਰ ਜਾਂਦਾ ਆਪਣੇ ਉਹ ਰਣੀਆਂ ਡੰਗੋਰਾ ਹੋ ਗਏ, ਗਿੱਲ ਫਰਨੀਚਰ ਨੂੰ ਜਾਂਦਾ ਇਹ।
ਅੰਬਾਲੇ ਵੱਲ ਨੂੰ ਅੰਬਾ
ਹੈਲੋ।
ਆ ਗਿੱਲ ਫਰਨੀਚਰ ਨੂੰ ਜਾਂਦਾ।
ਸਾਰੇ ਕੰਮ ਉੱਧਰ ਹੀ ਆਇਆ।
ਓਹੋ, ਮੈਨੂੰ ਸੱਤ ਬਾਈ ਸਾਢੇ ਛੇ ਬਾਈ ਤਿੰਨ।
ਕਹਿੰਦੇ ਭੁੱਖ ਲੱਗੀ ਆ, ਪਹਾੜੀ ਏਰੀਆ ਚੜਨ ਤੋਂ ਪਹਿਲਾਂ ਪਹਿਲਾਂ ਕੁਝ ਖਾ ਲਈਏ।
ਲਾ ਲਈ ਜਾ ਲੈ।
ਘਬਰਾਹਟ।
ਤੇ ਖਾਣ ਕੀ ਲੱਗੇ ਨੇ? ਹੈਲਦੀ ਫੂਡ ਖਾਣ ਲੱਗੇ ਨੇ ਆਏ ਤਾਂ।
ਹਾਂ, ਲਾਲੀ ਨੂੰ ਘਬਰਾਹਟ ਹੋਣ ਲੱਗ ਗਈ।
ਤੇ ਦਿਖਾਉਂਦੇ ਆ ਤੁਹਾਨੂੰ ਕੀ ਖਾਂਦੇ ਆ। ਲਾਲੀ ਨੂੰ ਘਬਰਾਹਟ ਹੁੰਦੀ ਆ, ਤਾਂ ਕਰਕੇ ਫਿਰ ਕਹਿੰਦੇ ਕੁਝ ਹੈਲਦੀ ਹੈਲਦੀ ਜਿਹਾ ਖਾ ਲਈਏ।
ਬੈਕ ਕਰਦਾ ਮੈਂ। ਬੇਟਾ ਉਧਰ
ਹਜੇ ਇਹਨਾਂ ਦਾ ਇਹੀ ਨਹੀਂ ਡਿਸਾਈਡ ਹੋ ਰਿਹਾ ਕਿੰਨੀਆਂ ਪਲੇਟਾਂ ਕਰਾਉਣੀਆਂ ਨੇ। ਕਹਿੰਦੇ ਪਹਿਲਾਂ ਖਾ ਕੇ ਦੇਖਾਂਗੇ ਵੀ ਕਿੱਦਾਂ ਦੀ ਬਣਾ ਰਿਹਾ, ਕੀ ਚੀਜ਼ ਆ। ਕਹਿੰਦੇ ਹੁਣ ਕੋਚ ਸਾਹਿਬ ਆਪ ਹੋਏ ਨੇ ਅੱਗੇ, ਹੁਣ ਦੇਖਦੇ ਆ। ਕੋਚ ਸਾਹਿਬ ਆਪ ਹੋਏ ਨੇ ਹੁਣ ਅੱਗੇ।
ਘਰੇ ਹੀ ਬਣ ਜਾਂਦੀ ਆ ਤਾਂ।
ਲੈ ਫੇਰ ਖਾ ਲੈਂਦਾ ਕਰੀ।
ਕਦੇ ਹੁਣ ਉਹਨੇ ਹੋਵੇ ਨਾ।
ਲਓ ਜੀ, ਓ ਮੇਰੀ ਵਾਈਟ ਪੈਂਟ ਨੂੰ ਨਾ ਲਾ ਦਿਓ। ਰੈਡੀ ਹੋ ਕੇ ਆ ਗਈ ਪਲੇਟ ਆਪਣੀ। ਲਾ ਦੋ ਟਾਕੀ, ਤੁਸੀਂ ਕਾਹਦੇ ਕੋਲ ਲਈ ਆ? ਚਲੋ ਹੁਣ ਖਾਈਏ। ਕੀ ਆ?
ਆ ਸਾਰੇ
ਚੱਲ ਚੱਲ ਚੱਲ, ਖਿੱਚਦੇ ਕੰਮ, ਖਿੱਚਦੇ ਕੰਮ।
ਮੈਂ ਤਾਂ ਖਾ ਜਾਊਂ।
ਉਧਰ ਦੇ।
ਧੱਕਾ ਭਾਜੀ, ਭਾਜੀ ਧੱਕਾ।
ਤੂੰ ਦਸ ਮਿੰਟ ਦੇ।
ਦਸ ਮਿੰਟ ਦੇ ਗਈਆਂ ਲੈਣ ਤੈਨੂੰ ਸਾਰੀਆਂ। ਹੋਰ ਮੈਂ ਕਿਹਾ ਇੱਕ ਪਲੇਟ ਹੋਰ ਲਵਾ ਦੇ, ਇੱਕ ਪਲੇਟ ਹੋਰ ਲਵਾ ਦੇ।
ਹੁਣ ਐ ਨਹੀਂ ਕਹਿ ਖਵਾਇਆ ਨਹੀਂ। ਓ
ਪੈਸੇ ਪੂਏ ਨਾ ਕੇ ਮੇਰਾ ਇੱਥੇ ਹੀ ਲਾ ਦੇ, ਪੰਡ ਮੈਂ ਤੋਂ ਦੂੰ ਦੇ।
ਪਾਪਾ ਭਾਂਡੇ ਕਿ ਤੋੜੇ ਕਾਗਜ਼ ਦਾ ਪਲੇਟ।
ਉਹ ਜਦ ਡੋਲੇਗਾ ਆਂਦੀ ਡੋਲੂ।
ਓਏ ਵੀਰੇ ਹੌਲੀ ਵੀਰੇ ਯਾਰ, ਡਰ ਲੱਗਦਾ।
ਯਾਰ ਗਾਇਸ ਵੀ ਹੈ।
ਗਾਇਸ ਵੀਰੇ ਹੌਲੀ ਚਲਾ ਲਾ ਵੀਰੇ। ਆ ਦੇਖੀ ਹੁਣ ਇੱਥੋਂ ਕਿਵੇਂ ਮੋੜੂਗਾ ਯਾਰ ਵੀਰੇ ਯਾਰ। ਵਾਹਿਗੁਰੂ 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 ਵਾਹਿਗੁਰੂ। ਹਾਂ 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 ਆਏ ਭਾਈ ਹੌਲੀ ਵੀਰੇ। ਓ ਵਾਹਿਗੁਰੂ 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 ਵਾਹਿਗੁਰੂ।
ਆਹੀ ਟਾਈਮ ਢਾਈ ਵੱਜ ਚੁੱਕੇ ਨੇ, ਹਜੇ ਅਸੀਂ ਰਸਤੇ 'ਚ ਧੱਕੇ ਧੌਲੇ ਜੇ ਖਾਂਦੇ ਫਿਰਦੇ ਆਂ।
ਉਹ ਦੇਖ ਕਿੰਨਾ ਘੈਂਟ ਵਿਊ।
Wow, what a view!
wow,
ਇਹ ਕਿਹੜਾ ਸ਼ਹਿਰ ਆ ਗਿਆ?
ਉਹ ਇੱਧਰ ਇਹ ਸ਼ਿਮਲਾਪੁਰੀ ਆ ਦੇ।
ਇਹ ਕਿਹੜਾ ਸ਼ਹਿਰ ਆ ਗਿਆ?
ਸ਼ਿਮਲਾ ਮਿਰਚ, ਸ਼ਿਮਲਾ।
ਉਹੀ ਆ, ਉਹੀ ਆ ਜਿਹੜੀ ਆਪਣੇ ਮੂਹਰੇ ਮੋਟਰਸਾਈਕਲ ਵਾਲੀ ਆਈ ਸੀ,
ਸੋਲਨ ਆ ਗਿਆ, ਸੋਲਨ।
ਉਹੀ ਆ ਉਸ ਵਾਲੀ ਆ ਘੁਮਾਤੀ ਹੋਣੀ ਆ।
ਉਹੀ ਹੋਣ ਲੱਗੀ ਹੋਈ ਆ। ਉਛਲ ਵੱਟੇ ਜੇ ਲੈਂਦੀ ਆ ਅੰਦਰ ਜੀ ਬੈਠੀ।
ਆ ਮੈਂ ਇੱਕ ਬਾਲ ਬੰਨ ਮੂੰਹ ਚ ਪੈਂਦੇ ਆ।
ਤੇਰੀ ਹੁੱਬੀ ਨੂੰ ਵਾਪਸੀ ਲੈ ਜਾ।
ਆਟੋ ਆਟੋ ਭਾਈ।
ਹੁਣ ਆਪਾਂ ਲੱਗੇ ਚਾਹ ਦੀ ਭੁੱਖ। ਮੈਂ ਵੀ ਕਿਹਾ ਵੀ ਕਾਹਤੇ ਚਾਹ ਦਾ ਇੰਨਾ ਤਲੂਆ ਜਿਹਾ ਉੱਠਣ ਲੱਗ ਗਿਆ ਹੁਣ ਮੈਨੂੰ।
ਹਾਂ ਤਾਂ ਹੀ ਲੱਗ
ਕੋਈ ਗੱਲ ਨਹੀਂ।
ਜਦ ਮੈਂ ਟਾਈਮ ਦੇਖਿਆ ਤਾਂ ਤਿੰਨ
ਮਮਾ, ਇਹਦੇ ਵਿਊ ਦਿਖਾਓ।
ਵਿਊ ਕਿੱਥੇ ਆ ਇੱਧਰ?
ਵਜੇ ਹੋਏ ਸੀਗੇ।
ਵਿਊ ਦੇਖੀ ਦੇ ਦੇਖੀ ਇਹ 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 ਇਹ
ਆਹ ਦੇਖ ਜੋਬਨ ਨੂੰ ਹੀ
ਬਚ ਗਿਆ, ਬਚ ਗਿਆ, ਬਚ।
ਪਿੱਛੇ ਰੋਈ ਜਾਂਦੇ ਨੇ ਬੈਠੇ, ਉਹਨਾਂ ਦਾ ਜੀ ਨਹੀਂ ਲੱਗਦਾ, ਫੋਨ ਕਰੀ ਜਾਂਦੇ ਨੇ।
ਹੈਲੋ। ਹੈ
ਬੱਦਲ।
ਤੈਨੂੰ ਕੋ ਦਸ ਹਜ਼ਾਰ ਰੁਪਇਆ ਪਾਉਂਗਾ ਰਾਤ ਨੂੰ ਅੱਜ।
ਚਾਹ ਪਿਲਾ ਦੋ ਯਾਰ। ਹੂੰ ਚਾਹ ਦੀ ਭੁੱਖ ਲੱਗੀ ਹੈ, ਚਾਹ ਪਿਲਾ ਦੋ। ਇੱਥੇ ਵੀ ਪੀ ਸਕਦੇ ਸੀ, ਉਹ ਚਾਹ ਵਾਲਾ ਸੀਗਾ ਇੱਥੇ ਵੀ। ਓਕੇ, ਵਾਓ, ਫਰਨੀਚਰ ਹਾਊਸ ਆ ਗਿਆ, ਫਰਨੀਚਰ ਹਾਊਸ।
ਆਪਾਂ ਰਸਤੇ ਦੇ ਵਿੱਚ ਰੁਕ ਗਏ ਫਾਈਨਲੀ ਚਾਹ ਪੀਣ ਦੇ ਲਈ। ਵੀਹ ਕਿਲੋਮੀਟਰ ਰਹਿ ਗਿਆ ਇੱਥੋਂ ਸ਼ਿਮਲਾ, ਤੇ ਫਿਰ ਮਿਲਾਂਗੇ ਆਪਾਂ ਪਹੁੰਚ ਕੇ ਸ਼ਿਮਲੇ। ਅੱਜ ਰਾਤ ਦੀ ਰੋਟੀ ਸ਼ਿਮਲੇ, ਅੱਜ ਰਾਤ ਦੀ ਰੋਟੀ ਸ਼ਿਮਲੇ।
ਇੱਥੇ ਹੀ ਖਾ ਲੋ, ਇੱਥੇ ਹੀ ਖਾ ਲੋ।
ਯੂ ਟਰਨ।
ਹਾਂ, ਪਤਾ ਨਹੀਂ ਹੁੰਦਾ ਆ ਬਟੋ ਤਾਂ ਮਿਲੋ ਨਹੀਂ ਮਿਲੋ।
ਟਾਈਮ ਲਾਈ।
ਚਾय ਆ ਚੁੱਕੀ ਹੈ
ਬਾਅਦ ਚ ਬਣਾ ਦਿਓ।
ਵਿਦ ਮਿਕਸ ਪਕੌੜਾ।
ਨਹੀਂ ਯਾਰ, ਕੀ
ਚਲੋ ਚਾਹ ਪੀਵੋ, ਕੈਮ ਜਿਹਾ ਉਹ ਮੇਰੀ ਇੱਕ ਅੱਧੀ ਵੀਡੀਓ ਬਣਾ ਦੀ।
ਮੇਰੀ ਚਾਹ ਵੀ ਆ।
ਆਪਦੀਆਂ ਇੰਨੀਆਂ ਇੰਨੀਆਂ ਬਣਾ ਲਈਆਂ ਦੋਨਾਂ ਜਾਣਿਆਂ ਨੇ, ਮੈਂ ਗੁੱਸੇ ਵੀ ਹੋ ਜਾਣਾ ਫਿਰ।
ਹਾਂ, ਸਾਡੀਆਂ ਵਿਆਹ ਡਿਲੀਟ।
ਲਓ ਜੀ, ਚਾਹ ਪਾਣੀ ਪੀ ਕੇ ਆਪਾਂ ਤੁਰ ਪਏ ਆ। ਪਾਣੀ ਤਾਂ ਅੱਜ ਆਪਾਂ ਸਵੇਰ ਦਾ ਪੀਤਾ ਹੀ ਨਹੀਂ ਹੈ ਨਾ ਮੈਨੂੰ ਲੱਗਦਾ। ਚਾਹ ਵੀ ਹੁਣ ਨਸੀਬ ਹੋਈ। ਫੋਟੋਆਂ ਸ਼ੋਟਾਂ ਕਰਾ ਕੇ ਹੁਣ ਆਪਾਂ ਤੁਰ ਪਏ ਆ।
ਚਾਹ ਵਧੀਆ ਸੀ।
ਚਾਹ ਬਹੁਤ ਵਧੀਆ ਸੀਗੀ। ਚਾਹ ਪਹਾੜਾਂ ਵਾਲੀ ਵਧੀਆ ਹੀ ਹੁੰਦੀ ਆ, ਅਦਰਕ ਬੜਾ ਪਾਇਆ ਹੁੰਦਾ ਇਹਨਾਂ ਨੇ।
ਹਾਂ, ਇਹਨੂੰ ਦੇਖਦੇ ਆ ਆਪਾਂ ਉਧਰ ਆਪਣੀ ਜਿਹੜੀ ਚਾਹ ਬਣਾਉਂਦੀ ਹਟਾ ਕੇ ਇਧਰੋਂ ਬੰਦਾ ਲੈ ਕੇ ਜਾਂਦੇ ਆ।
ਦੇਖ ਲਾ ਦੇਖ ਲਾ, ਜਦ ਉਹਨੇ ਵਲੌਗ ਦੇਖਣਾ ਦੇਖੀ ਬਸ ਫਿਰ।
ਹਾਂ,
ਉਹਨਾਂ ਟਾਈਮ ਉਹਨਾਂ ਨੂੰ ਦੱਸਣਾ ਨਹੀਂ ਹੈਗਾ ਤੇ ਕਿ ਵਲੌਗ ਦੇਖ ਕੇ ਆਊਗੀ।
ਨਹੀਂ ਇਹਨੂੰ ਕਹਿਣਾ ਵੀ ਬੰਦਾ ਸਿਖਾਉਣ ਲਈ ਲੈ ਕੇ ਆਇਆ ਵੀ ਤੈਨੂੰ ਡਰ ਨਾ, ਤੈਨੂੰ ਨਹੀਂ ਕਿਤੇ ਜਾਣ ਦਿੰਦੇ।
ਹਾਂ ਠੀਕ ਆ, ਇਧਰੋਂ ਬੰਦਾ ਲੈ ਜਾਂਗਾ, ਉਹਨੂੰ ਸਿਖਾ ਕੇ ਮੁੜ ਆਊਗਾ ਹਨਾ।
ਚਾਹ ਸਿਖਾ ਕੇ ਤੈਨੂੰ ਮੁੰਡਾ ਵੀ ਏਦਾਂ ਬਣਾਈ ਹੈ ਭਾਈ।
ਉਹ ਵੀ ਆਪਾਂ ਲੱਭ ਰਹੇ ਆ ਰੂਮ, ਚੱਕ ਲਿਆ ਬੰਦਾ ਜਿਹੜਾ ਰੂਮ ਦਿਖਾ ਕੇ ਆਊ।
ਭੂਆ ਮੁੰਡਾ ਮੇਰੀ।
ਆਲੂ ਕੱਟ ਮਾਰ ਤੇ ਮੁੰਡੇ ਨੂੰ।
ਹਾਂ, ਪੰਜਾਬੀ ਸੁਣਾ ਕੋਈ।
ਮੈਂ ਤੇ ਲਾਲੀ ਚੱਲਿਆ ਆਟੋ ਦੇਖਣ, ਕਿੰਨੀ ਚੜਾਈ ਆ। ਹਾਏ ਰੱਬਾ, ਓਏ ਮੇਰੀ ਮੇਰੇ ਤਾਂ ਬ੍ਰੇਕ ਜੇ ਨਹੀਂ ਲੱਗਦੇ ਹੈਗੇ।
ਆ ਵੀ ਘੈਂਟ।
ਹੈਂ ਲੱਗਦੇ ਆ ਵਿਊ ਦੇ ਆ। ਹਾਏ ਗਈਆਂ ਲੱਤਾਂ। ਹਮ। ਲੈ ਭਾਈ ਵਿਊ ਦੇਖ ਲਓ, ਲਾਲੀ ਨੂੰ ਵਿਊ ਪਸੰਦ ਆ ਗਿਆ।
ਚੱਲੇ ਭਾਈ ਟਾਰਜ਼ਨ।
ਫਾਈਨਲੀ ਰੂਮ ਮਿਲ ਗਿਆ ਆਪਾਂ ਨੂੰ। ਮੈਂ ਤਾਂ ਬਹੁਤ ਥੱਕ ਗਈ ਬਈ, ਇੰਨੀਆਂ ਚੜਾਈਆਂ ਨੇ ਸ਼ਿਮਲੇ ਤਾਂ ਰਹੇ ਰੱਬ ਦਾ ਨਾਂ, ਮਨਾਲੀ ਨਹੀਂ ਹੈਗੀਆਂ ਵੈਸੇ ਇੰਨੀਆਂ ਚੜਾਈਆਂ ਤੁਰ ਕੇ ਜਾਣ ਲਈ, ਇੱਥੇ ਤਾਂ ਬਹੁਤ ਚੜਾਈ ਆ। ਤੇ ਹੁਣ ਆਪਾਂ ਥੋੜਾ ਚਿਰ ਬਹਿਨੇ ਆ, ਫਰੈਸ਼ ਅਪ ਵਗੈਰਾ ਹੁੰਨੇ ਆ, ਫਿਰ ਆਪਾਂ ਚੱਲਦੇ ਆ ਮਾਲ ਰੋਡ, ਥੋੜੀ ਸ਼ਾਪਿੰਗ ਕਰਦੇ ਆ ਉੱਥੇ, ਕੁਛ ਨਾ ਕੁਛ ਦੇਖਦੇ ਆ ਕੀ ਖਾਸ ਆ ਸ਼ਿਮਲੇ ਦਾ। ਮਨਾਲੀ ਤਾਂ ਜੁਐਲਰੀ ਹੀ ਖਰੀਦਦੀ ਹੁੰਦੀ ਆ ਮੈਂ ਬਹੁਤ ਜ਼ਿਆਦਾ, ਤੇ ਸ਼ਿਮਲੇ ਦਾ ਦੇਖਦੇ ਆ ਕੀ ਖਾਸ ਆ, ਫਿਰ ਖਰੀਦਾਂਗੇ। ਔਰ ਮਾਰਨਿੰਗ ਦਾ ਫਿਰ ਪਲਾਨ ਕਰਦੇ ਆ ਕਿੱਧਰ ਨੂੰ ਜਾਣਾ, ਕਿੱਦਾਂ ਕਰਨਾ। ਬਸ ਇੰਨਾ ਆ ਕਿ ਕੱਲ੍ਹ ਨੂੰ ਸ਼ਾਮ ਨੂੰ ਰਾਤ ਤੱਕ ਆਪਾਂ ਘਰ ਪਹੁੰਚਣਾ ਕਿਵੇਂ ਨਾ ਕਿਵੇਂ ਕਰਕੇ। ਸੋ ਉਸ ਪਲੈਨਿੰਗ ਦੇ ਹਿਸਾਬ ਨਾਲ ਚੱਲਾਂਗੇ, ਚਾਹੇ ਮਾਰਨਿੰਗ ਜਲਦੀ ਉੱਠਣਾ ਪਵੇ। ਠੀਕ ਹੈ।
ਓਕੇ।
ਹੈਲੋ ਗਾਇਸ ਵੀਰੇ।
ਹੈਲੋ ਗਾਇਸ ਵੀਰੇ, ਆ ਗਿਆ ਮੈਂ ਗੱਡੀ ਪਾਰਕ ਕਰਕੇ। ਗਾਇਸ ਵੀਰੇ, ਗਾਇਸ ਵੀਰੇ ਹੈ ਕਿੱਥੇ ਗੱਲ ਦੀ ਗੱਡੀ ਦੀ ਗੱਡੀ
ਪਾਪਾ, ਗੱਡੀ ਦਾ ਤਾਂ ਇਹ ਚੱਲਦੀ ਖੜੀ ਆ। ਗੱਡੀ ਚੱਲਦੀ ਖੜੀ ਆ। ਔਰ ਗੱਡੀ ਚੱਲਦੀ ਜਿੱਥੇ ਸਾਰੀ ਗੱਡੀ ਦਿੰਦਾ।
ਗੱਡੀ ਦੀ ਯਾਰ।
ਲਓ ਜੀ, ਰੂਮ ਦੇ ਵਿੱਚ ਸਮਾਨ ਵਗੈਰਾ ਰੱਖ ਕੇ ਆਪਾਂ ਚੱਲੇ ਆ ਮਾਲ ਰੋਡ ਵੱਲ ਨੂੰ। ਹੁਣ ਇੰਦਰਜੀਤ ਕਰਾਊ ਆਪਾਂ ਨੂੰ ਸ਼ਾਪਿੰਗ ਰੱਜ ਕੇ ਸ਼ਿਮਲੇ ਦੀ। ਐਡੀ ਚੜਾਈ ਫੇਰ ਚੜਨੀ ਆ।
ਪਾ ਲਓ ਲੋ ਗੇਅਰ, ਲੋ ਗੇਅਰ ਪਾ ਲਓ।
ਪਹਿਲੇ ਚ ਪਾ ਲਿਆ।
ਲੋ ਲੋ
ਓਏ ਹੌਲੀ ਜੋਬਨ, ਇੱਧਰ ਨੂੰ। ਬਹੁਤ ਜ਼ਿਆਦਾ ਚੜਾਈਆਂ ਨੇ ਬਈ। ਮੈਂ ਸਿਰਫ ਚੜ ਸਕਦੀ ਹਾਂ, ਬੋਲ ਨਹੀਂ ਸਕਦੀ। ਮੌਸਮ ਠੰਡਾ ਠੰਡਾ ਮੌਸਮ, ਪਰ ਗਰਮੀ ਆਉਣ ਲੱਗ ਗਈ। ਜੋਬਨ ਥੱਕ ਚੁੱਕਿਆ, ਚੜ ਗਿਆ ਕਨੇੜੇ।
ਮੈਂ ਤਾਂ ਕੋਈ ਨਹੀਂ, ਮੌਸਮ ਠੀਕ ਹੈ। ਮੈਂ
ਲਓ ਜੀ,
ਕੀ ਆ ਆ ਠੇਕਾ ਦਾ ਉੱਥੇ ਠੇਕਾ ਫੜੋ ਪਾਵੇਂ ਪਾਵੇਂ ਨਿਕਲੇ ਸੀ ਹੈਗਾ।
ਕੁਛ ਨਹੀਂ ਆ, ਲੈ ਘੁੰਮ ਲੈ। ਹੋਰ
ਡੀਮਾਨ ਵਾਲੀ ਫੀਲਿੰਗ ਆ ਸਾਰੀ
ਪੇਸਟੀ ਖਾ ਲਓ ਯਾਰ।
ਨਹੀਂ
ਲੈ ਲਾਤੀਆਂ ਲਾਈਟਾਂ।
ਨਹੀਂ ਨਹੀਂ
ਹਾਂਜੀ,
ਕਿੱਥੇ ਪਹੁੰਚ ਗਏ? ਕਹਿੰਦੇ ਸ਼ਿਮਲੇ ਮਾਲ ਰੋਡ ਪਹੁੰਚ ਗਏ।
ਤੇ ਘੋੜਿਆਂ ਦੀ ਤਿਆਰੀ ਹੋ ਰਹੀ, ਕਹਿੰਦੇ ਖੁਰੀਆਂ ਲਾ ਰਿਹਾ ਹਜੇ, ਕਹਿੰਦੇ ਭਜਾਉਣੇ ਆ ਨਾ ਫਿਰ ਬੱਟੇ ਪਾਏ ਆ ਉਹ ਸੜਕ ਤੇ ਜਿਹਦੇ ਜਾਣਾ ਕਹਿੰਦੇ।
ਚਲੋ।
ਅ ਪਾਬੀ ਚੱਲੇ ਕੁਫਰੀ, ਥੱਕ ਗਏ ਕਹਿੰਦੇ ਭਾਈ, ਐ ਹੁਣ ਘੋੜੇ ਤੇ ਜਾਣਗੇ ਕਹਿੰਦੇ। ਹਾਂ ਮੱਚਦਾ ਭਜਾਵਾਂ।
ਕੀ ਕਰਨਾ
ਸੋਰ ਫਿਰਦਾ।
ਕੰਮ ਆ ਜਾ।
ਭਾਬੀ ਹੁਣੀ ਥੱਕ ਕੇ ਚੱਲਦੀ ਭਾਈ। ਭਈ ਆ ਮਾਰਾ ਦੀ ਬੱਖੀ ਚ ਠੁੱਡਾ ਜਿਹਾ ਆ ਮੱਚ ਜਾ। ਸੋ ਸਵਾਰੀ ਕਰਨ ਤੋਂ ਬਾਅਦ ਨੀਚੇ ਆ ਲੋ।
ਜੋਬਨ ਜਾਓ।
ਅਭੀ ਵਲੌਗ ਬਣਾ ਰਹੇ ਹੋ?
ਫੜਾਈਆਂ ਨੇ ਜੋਬਨ।
ਤੁਸੀਂ ਵਲੌਗ ਬਣਾਉਂਦੇ ਹੋ ਰੀਲ?
ਹਾਂ, ਬਲੌਗ ਬਲੌਗ। ਜੋਬਨ, ਜੋਬਨ,
ਖੜ ਜੀ ਖੜ ਜੀ ਯਾਰ, ਇੱਕ ਮਿੰਟ ਰੁਕ ਜੀ।
ਬਾਏ ਜੋਬਨ। ਰੈਡੀ ਹੋ ਰਹੀ ਹੈ ਮਹਿਕ ਫੋਟੋ ਸ਼ੂਟ ਲਈ, ਗਹਿਣੇ ਗੱਟੇ ਪਾ ਲਏ। ਉਧਰ ਲਾਲੀ ਚੱਲਿਆ। ਚਾਣਾ ਮੋੜ ਚੱਲਿਆ।
ਇਧਰ ਮਹਿਕ ਵੀ ਤਿਆਰ ਹੋ ਗਈ ਹਨਾ ਮਹਿਕ?
ਮੇਰੀ ਫੋਟੋ ਹੋ ਚੁੱਕੀ ਹੈ, ਪਰ ਅਸੀਂ ਦੋਨਾਂ ਨੂੰ ਇਕੱਠਾ ਦਿਖਾਉਣਾ।
ਹੂੰ ਫੋਟੋ ਸ਼ੂਟ ਹੋ ਰਿਹਾ
ਆ ਖੋਲ ਆ ਖੋਲਣ ਨੂੰ ਮਨ ਨਹੀਂ ਕਰਦਾ, ਇਹ 'ਚ ਹਵਾ ਵੀ ਨਹੀਂ ਆਉਂਦੀ ਹੈਗੀ।
ਹੈ। ਹਵਾ ਨਹੀਂ ਆਉਂਦੀ, ਇਹੀ ਦੱਬ ਲੈਂਦੇ ਆ ਭਾਈ ਦਾ। ਹੈ ਮਹਿਕ, ਠੰਡ ਤਾਂ ਨਹੀਂ ਲੱਗਦੀ ਮਹਿਕ?
ਦੂਜੇ ਅੱਗੇ ਦੀ ਜੇ ਮੈਂ ਆ ਠੀਕ ਆ ਪੂਰਾ ਪੂਰਾ।
ਅਸੀਂ ਵੀ ਕਿਸੇ ਨੂੰ ਮਿਲ ਕੇ ਆਏ ਆ, ਹੈਗਾ ਸੀ ਕੋਈ ਯੂਟਿਊਬਰ ਆਇਆ ਸੀ ਉੱਥੇ, ਉਹਨੂੰ ਮਿਲ ਕੇ ਆਏ ਆ।
ਕਿਹੜਾ ਸੀ ਨਾਮ?
ਹਮ, ਅੰਮ੍ਰਿਤਸਰ ਤੋਂ ਸੀ। ਤੇ ਅਮਰਪਿੰਦਰ ਨੇ ਘੜਾ ਪਾਣੀ ਲੈ ਕੇ ਜਾਣਾ ਉਰੋਂ। ਖਾਲੀ ਯਾਰ ਰੁਪਿੰਦਰ
ਫੁੱਲ ਆ ਫੁੱਲ।
ਆਹ ਦੇ ਐਲਪੀ
ਮੇਰੀ ਵੀ ਤਾਂ ਬਣਾ ਦੇ।
ਤੇਰੀ ਵੀ ਬਣਾ ਦੇਣੀ ਆ। ਲੈ ਕੋ ਕਹਿਣਾ ਚਾਹੇਂਗੀ ਕਿੱਦਾਂ ਲੱਗ ਰਿਹਾ ਤੈਨੂੰ?
ਵਧੀਆ ਲੱਗ ਰਿਹਾ। ਬਸ ਆ ਉੱਤਰ ਜਾ ਫਿਰ ਵਧੀਆ।
ਕੀ ਲੱਗ
ਇਹ ਭਾਰ ਲੱਗ ਰਿਹਾ ਸਿਰ ਤੇ ਭਾਰ।
ਹਾਂ।
ਕਿੰਨੇ ਦੇ ਉਹਨੇ ਦੇ ਦੇਣੇ ਆ? ਉਹ ਦੇ ਗਲਤੀ। ਜੋਬਨ ਇੱਧਰ ਆ, ਉਰੇ ਆ।
ਕੀ ਕਰੀ ਜਾਂਦੇ ਨੇ ਇਹ ਦੋਨੇ? ਹੈ ਜੀ ਲੈ ਕੇ ਆਇਆ ਬਈ ਜੋਬਨ ਦੀ ਮਿਹਰਬਾਨੀ ਹੈ ਨਾ ਜੋਬਨ, ਤੂੰ ਹੀ ਲੈ ਕੇ ਆਇਆ ਨਾ ਹੈ? ਲੈ ਦੋਨੇ ਨਾ ਮੈਂ ਕਿ ਨਾ ਉਧਰ ਦੇਖ ਇੱਧਰ।
ਉਹ ਇਹਨਾਂ ਨੇ ਪੰਜਾਬ ਛੱਡਤਾ ਜੀ ਤੇ ਭਾਬੀ ਹੁਣੀ ਦਾ ਪੱਕੇ
ਯਾਰ ਆਹ ਦੇਖ, ਆਹ ਵਿਊ ਦੇਖਣ ਦੇ ਲਈ ਆਈਆਂ ਨੇ।
ਦੇਖਣੀ ਆ ਤੁਸੀਂ ਇੱਥੇ ਹੀ ਰਹਿਣਾ ਪੱਕੇ।
ਸਾਡੀ ਸਾਡੀ ਨਾ ਅੰਗੇਜਮੈਂਟ ਨੂੰ ਕਿੰਨੇ ਸਾਲ ਹੋ ਜਾਣੇ ਨੇ? ਗਿਆਰਾਂ ਸਾਲ ਹੋ ਜਾਣੇ ਆ। ਇਸ ਲਈ ਅਸੀਂ ਇੰਜੋਏ ਕਰਨ ਆਏ ਆ। ਇੰਦਰਜੀਤ ਦਾ ਬਰਥਡੇ ਵੀ ਆਉਂਦਾ ਸੀ, ਫਿਰ ਅਸੀਂ ਇੱਕ ਵੀਕ ਪਹਿਲਾਂ ਹੀ ਆ ਗਏ।
ਹਾਂ, ਤੇ ਇੱਥੇ ਹੀ ਰਹਿਣਾ ਤੁਸੀਂ। ਇੱਧਰ ਦੇਖੋ ਬਾਈ, ਵਾਓ, ਸਿਰਾ ਗੱਲਬਾਤ ਆ ਬਾਈ।
ਬਹੁਤ ਸੋਹਣਾ ਵਿਊ ਹੈ ਰਾਤ ਦਾ। ਕੈਮਰੇ ਰਾਹੀਂ ਤਾਂ ਉਹਨਾਂ ਕੈਪਚਰ ਵੀ ਨਹੀਂ ਕਰ ਸਕਦੇ ਜਿੰਨਾ ਅੱਖਾਂ ਨੇ ਦੇਖਣਾ ਨਜ਼ਾਰਾ। ਬਹੁਤ ਸੋਹਣਾ, ਟਿਮਟਿਮਾਉਂਦੇ ਤਾਰੇ ਲੱਗ ਰਹੇ ਨੇ ਉੱਪਰੋਂ ਸਾਰਾ ਸ਼ਿਮਲਾ।
ਅਬ ਹੋ ਰਹੀ ਹੈ ਥੋੜੀ ਸੀ ਪੇਟ ਪੂਜਾ। ਰੋਟੀ ਖਾਵਾਂਗੇ ਨਾ ਬਾਅਦ ਵਿੱਚ, ਹੋਰ ਕਿਤੇ ਹੋਟਲ ਜਾਂਦੇ ਜਾਂਦੇ ਉਹ ਰੋਟੀ ਵੀ ਨਾ ਦੇਣ। ਪਹਿਲਾਂ ਖਾਣੇ ਆਪਾਂ ਮੋਮੋਸ, ਫਿਰ ਮੈਂ ਲੈਣੀ ਆਈਸਕ੍ਰੀਮ ਵੱਡੀ ਸਾਰੀ।
ਫੇਰ ਰੋਟੀ ਹੈ
ਹਾਂ, ਆਈਸਕ੍ਰੀਮ ਟਾਈਮ। ਇੱਧਰ ਖਾ ਰਹੇ ਨੇ ਸਵੀਟ ਕੋਰਨ।
ਜਾ।
ਲਓ ਜੀ, ਹੋ ਗਿਆ ਡਿਨਰ ਟਾਈਮ। ਹੌਲੀ ਖਾ ਲਾ, ਦੇ ਦੇਣਗੇ ਹੋਰ। ਸਿੰਪਲ ਜੀ ਰੋਟੀ ਮੰਗਾਈ ਆ ਆਪਾਂ ਨੇ।
ਨੀਚੇ ਵਾਲੀ ਦਾਲ ਖਿਚੜੀ।
ਲਓ ਜੀ, ਰੋਟੀ ਆਪਾਂ ਖਾ ਲਈ ਹੈ। ਹੁਣ ਹੋਟਲ ਤੱਕ ਜਾਂਦੇ ਜਾਂਦੇ ਸੈਰ ਹੋ ਜੂ ਆਪਣੀ ਵਧੀਆ।
ਓਹੋ, ਤੁਰਨ ਨਹੀਂ ਹੁੰਦਾ ਰੋਟੀ ਹੁਣ।
ਤੇ ਜਿਹੜੀਆਂ ਆਪਾਂ ਫੋਟੋਆਂ ਕਰਵਾਈਆਂ ਸੀ, ਉਹ ਰੋਟੀ ਜਿੱਥੇ ਖਾਧੀ ਉੱਥੇ ਹੀ ਭੁੱਲਿਆ ਏ। ਲਾਲੀ ਵਿਚਾਰਾ ਲੈਣ ਗਿਆ ਹੁਣ
ਗਾਇਸ ਗਾਇਸ ਵੀਰੇ ਨੇ ਪਜਾ ਗਾਇਸ ਵੀਰੇ ਨੇ ਭੁਲਾਤੀਆਂ।
ਆਉਂਦਾ। ਗਾਇਸ ਵੀਰੇ ਨੇ ਭੁਲਾਤੀ ਆ, ਸਹੀ ਗੱਲ ਆ।
ਫੋਨ ਆ ਗਿਆ ਸੀ ਗਾਇਸ ਵੀਰੇ ਦਾ।
ਨਹੀਂ, ਫੋਨ ਨਹੀਂ ਆਇਆ ਹੈਗਾ, ਬਿੱਲ ਦੇਖ ਕੇ ਘਬਰਾ ਗਿਆ ਉਹ।
ਆ ਜਾਓ ਬਾਈ। ਗਾਇਸ ਵੀਰੇ, ਗਾਇਸ ਵੀਰੇ, ਹੌਲੀ ਹੌਲੀ ਆਓ ਤੁਸੀਂ ਗਾਇਸ ਵੀਰੇ।
ਮਾਰਦੇ ਮਾਰਦੇ ਮੈਂ ਤੇ ਪਾਪਾ ਦਾ ਮੈਂ ਉੱਥੋਂ ਗਿਰੀ ਹਾਂ, ਛਾਲ ਮਾਰੀ ਸਿੱਧੀ।
ਕੋਚ ਸਾਹਿਬ ਆਪ ਹੋਏ ਅੱਗੇ ਹੁਣ।
ਹੌਲੀ ਜੋਬਨ, ਹੌਲੀ ਜੋਬਨ, ਹੌਲੀ ਖੜੇ ਆ। ਆਹ ਫੜਾ ਦੀ ਬਾਂਹ ਜੀ, ਚੱਲ ਜੋਬਨ ਹੌਲੀ ਥੱਪੜਾ ਪੈਣਾ
ਜੋ ਮੈਂ ਹੌਲੀ ਕਰ, ਚੌੜ ਨਾ ਕਰ।
ਭੈਣ ਜੋ ਖਤਰੋਂ ਕੇ ਖਿਲਾੜੀ ਬਣਾਇਆ।
ਹੁਣ ਜਾਣਾ ਉਹ ਸੁਰੰਗ ਜਿਹੇ ਚ ਆਪਾਂ।
ਉੱਥੇ ਦੇਖਣਾ ਨਾ ਹੁਣ।
ਆ ਗਈ ਆ ਉਰੇ ਉੱਪਰ ਰੋਡ ਆ ਕਹਿੰਦੇ। ਆਹ ਪਤਾ ਨਹੀਂ ਕਿੱਧਰ ਨੂੰ ਜਾਂਦੀ ਆ ਸੁਰੰਗ ਜੀ। ਆਹ ਆਹ ਦੇ ਪਤਾ ਨਹੀਂ ਕਿੱਧਰ ਗਈ। ਆਜੋ ਵੀ ਆਜੋ ਗਾਇਸ ਵੀਰੇ। ਗੁਰੂ ਜੀ ਆਪਾਂ ਗੱਡੀ ਲੈ ਕੇ ਗਏ ਆ, ਦੇਖ ਲਓ ਗਾਇਸ ਵੀਰੇ।
ਕਿੱਕ ਮਾਰ ਕੇ ਆਰਾਮ ਨਾਲ ਘਰੇ ਜਾ ਕੇ ਸੌ ਜਾਣਾ ਸੀ।
ਗਾਇਸ ਵੀਰੇ, ਕਿੱਥੇ ਕਾ ਹੋਟਲ ਆਪਣਾ ਇਹ?
ਉਹ ਬੜੇ ਹੋਟਲ ਦੇ ਹੇਠਾਂ ਹੋਟਲ ਆਪਣਾ।
ਹੌਲੀ ਚੱਲ ਆ, ਮੇਰੇ ਗੂਠੇ ਜੁੱਤੀ ਚ ਬਾਹਰ ਆਇਆ ਨੇ ਜੋਨ ਨਾ।
ਓਏ ਹੋਏ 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 ਹੋਏ,
ਕਿੰਨਾ ਗੇਰਦੇ ਆ।
ਕੀ ਹੋ ਗਿਆ ਜਬ?
ਤਾਂ ਹੀ ਭੈਣ ਜੰਗਲ ਚ ਲਈ ਫਿਰਦੇ ਆ। ਗੱਡੀ ਖੋਲੀ, ਲੁੱਟ ਖੋਹ ਹੋ ਗਈ ਤਾਂ ਤੁਰ ਕੇ ਹੋ ਗਏ। ਡਿਸਕਵਰੀ ਜੇ ਦਿਆ ਦਿਆ लगता है जे कुछ करेगी मैम, दया ये कुछ करेगी। सो ये लड़की के हाथ में है दया कुछ।
ਉਹ ਆ ਗਿਆ ਆਪਣਾ ਹੋਟਲ ਜੀ,
ਲੈ ਫੜ ਲਾ।
ਆਹ ਬੇਬੇ ਫੜ ਲੈ।
ਆ ਗਿਆ ਆਪਣਾ ਹੋਟਲ ਜੀ।
सोफे हैं शिमले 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 ਬਸ ਆ ਗਏ, ਲੈ ਲਿਆ ਕੰਮ।
ਤੇ ਉਰੇ ਦੀ ਪਾਰਕਿੰਗ ਆ ਵਿਦ ਨਾਲ ਹੀ ਗੱਡੀ ਦੀ ਪਾਰਕਿੰਗ ਆ। ਉਰੇ ਗੱਡੀ ਲੱਗ ਗਈ ਆਪਣੀ। ਉਰੇ ਕਿੱਥੇ ਕੁ ਲੱਗ ਗਈ? ਪਿੱਛੇ ਉੱਥੇ ਹੀ ਲੱਗੀ ਆ ਨਾ।
ਆਪਣੇ ਜਿਹੜਾ ਰੂਮ
ਤੇ ਆ ਗਿਆ ਹੋਟਲ, ਬਹੁਤ ਵਧੀਆ ਹੋਟਲ ਆ ਦੇਖੋ।
ਗੱਡੀ ਇੱਧਰ।
ਤੇ ਉਰੇ ਲੱਗੀ ਆ ਪਾਰਕਿੰਗ ਇਹਦੀ। ਉਹ ਖੜੀ ਆ ਆਪਣੀ ਗੱਡੀ ਤੀਸਰੇ ਨੰਬਰ ਤੇ, ਵਾਈਟ ਗੱਡੀ ਆ ਪਿੱਛੇ। ਚਲੋ।
ਡਨ।
ਹੂੰ
ਹਾਂਜੀ ਸਰ, ਗੱਦਾ ਲੈਣਾ ਸੀਗਾ ਕਹਤਾ ਬਾਈ।
ਉੱਥੇ ਹੀ ਪਿਆ ਵਾ
ਮੈਟਰੇਸ
ਹੈ।
ਅਸੀਂ ਲੜਿਆ ਪਤਾ ਨਹੀਂ ਕਿ ਥੱਪੜ ਹੋ ਗਿਆ ਇਹ। ਹਾਂ
ਕਿਵੇਂ ਆ?
ਠੀਕ ਆ, ਮੈਨੂੰ ਕੀ ਹੋਣਾ ਵਾ, ਮੈਂ ਜੋਧ ਥੋੜੀ ਆ। ਆਹ ਦੇ ਬਈ ਇੱਥੇ ਬਣਾ ਲਾ ਇਹ ਬਣਾਉਣੀ।
ਹਾਂ,
ਆਹ ਦੇ
ਜਾਨ 'ਚ ਜਾਨ ਪੈ ਗਈ ਹੋਟਲ ਦੇਖ ਕੇ। ਆ ਲੈ ਬਾਹਰ ਬਾਹਰ। ਓਏ ਓ
ਅਗਲਾ ਤੋਂ ਵਧੀਆ ਜਿੱਤੂ।
ਬਾਈਕਾਂ ਹੀ ਤੇਰੇ ਯਾਰ।
ਸਹੀ ਗੱਲ ਆ।
ਆ ਚਾਰਜਰ ਦੇਖਿਓ ਯਾਰ, ਉਹ ਦੇਖ ਲੈ, ਲੜਾਈਆਂ ਹੋ ਗਈਆਂ ਲੁਧਿਆਣੇ ਜਿਹੇ ਪਿੱਛੇ।
ਚਾਰ ਦੇ ਪਿੱਛੇ ਉਹ ਕਹਿੰਦਾ ਆਇਆ ਟਾਈਮ ਪਾ ਲਿਆ ਚਾਰ ਦੇ ਪਿੱਛੇ।
ਕਹਿੰਦੇ ਚਾਰਜਰ ਲੈ ਕੇ ਲਾ ਲਈ। ਕਾਈ ਬੰਦੇ ਮਰ ਜਾਂਦੇ ਆ ਚਾਰਜਰਾਂ ਪਿੱਛੇ, ਦੇਖੋ ਹੈਂ।
ਇਹ ਟਾਈਮ ਹੋ ਗਿਆ ਸਵਾ ਦਸ ਦਾ ਤੇ ਆਪਾਂ ਘੁੰਮ ਫਿਰ ਕੇ ਥੱਕ ਥਕਾ ਕੇ ਆ ਗਿਆ ਰੂਮ ਦੇ ਵਿੱਚ।
ਗਾਇਸ ਜੀ ਨੇ ਬੰਦ ਹੋ ਗਿਆ ਵੇ ਥੱਲੇ ਪਾ ਕੇ ਬੇਇੱਜ਼ਤੀ ਨਾ ਕਰਦੇ ਨੇ।
ਰੂਮ ਦੇ ਵਿੱਚ ਆ ਗਏ ਆਪਾਂ ਔਰ ਹੁਣ ਲੱਗੇ ਆ ਆਪਾਂ ਆਰਾਮ ਕਰਨ। ਮਾਰਨਿੰਗ ਦੀ ਪਹਿਲਾਂ ਸਾਡੀ ਪਲੈਨਿੰਗ ਕੁਝ ਹੋਰ ਸੀ, ਹੁਣ ਕੁਝ ਹੋਰ ਆ। ਹਜੇ ਮਾਰਨਿੰਗ ਤੱਕ ਦੇਖਦੇ ਆ ਕਿ ਅਸਲੀ ਪਲੈਨਿੰਗ ਕੀ ਬਣਨੀ ਆ।
ਘਰ ਨੂੰ ਜਾਣਾ।
ਗਾਇਜ਼ ਵੀਰੇ ਸਾਰੇ ਇੱਧਰ ਬੈਠੇ ਨੇ। ਅਗਰ ਅਸੀਂ, ਅਹ, ਪਰਸੋਂ ਨਗਰ ਕੀਰਤਨ ਨਾ ਹੁੰਦਾ ਤਾਂ ਅਸੀਂ ਮਾਰਨਿੰਗ ਦੀ ਕੋਈ ਨਾ ਕੋਈ ਪਲੈਨਿੰਗ ਬਣਾ ਲੈਣੀ ਸੀ, ਕਿਸੇ ਪਾਸੇ ਗਾਹਾਂ ਨੂੰ ਨਿਕਲ ਜਾਣਾ ਸੀ, ਬਟ ਪਰਸੋਂ
ਫੇਰ ਅਸੀਂ ਪਰਸੋਂ ਜਾਣਾ ਸੀ।
ਨਹੀਂ ਨਹੀਂ, ਤਿਮਲੇ ਤੱਕ ਦੀ ਗਏ ਨਾ ਜਮਾ।
ਨਗਰ ਕੀਰਤਨ ਆ।
ਸ਼ਿਮਲੇ ਲੱਗ ਕੇ ਗਿਆ ਸੀ ਮੈਨੂੰ ਹਨਾ।
ਨਹੀਂ, ਫਿਰ ਵੀ ਬਹੁਤ ਵਧੀਆ ਵਨ ਡੇ ਲਈ ਜਿਹੜਾ ਹੈਗਾ ਆ ਇੰਜੋਏ ਹੋ ਗਿਆ।
ਪੂਰਾ ਕਰਤਾ ਨਾ ਪ੍ਰੋਮਿਸ ਮੈਂ
ਔਰ ਬਾਕੀ ਪਤਾ ਕੀ ਸੀਗਾ,
ਜਿਹੜਾ ਤੂੰ ਕਿਹਾ ਸੀ ਘੁਮਾ ਕੇ ਲੈ ਕੇ ਆਉਣਾ ਬਸ।
ਹਾਂ ਪ੍ਰੋਮਿਸ ਪੂਰਾ ਹੋ ਗਿਆ। ਤੇ ਮੇਰੀ ਗੱਲ ਸੁਣੋ, ਬਾਕੀ ਨਾ ਮੇਰੀ ਗੱਲ ਸੁਣੋ, ਇੱਧਰਲੇ ਆਪਾਂ ਨੂੰ ਪਤਾ ਵੀ ਨਹੀਂ ਸੀਗਾ ਇੱਧਰਲੇ ਪਾਸੇ ਦਾ, ਉਹ ਵੀ ਥੋੜਾ ਜਿਹਾ ਆਪਾਂ ਨੂੰ ਗੈਸ ਹੋ ਗਿਆ, ਸਾਨੂੰ ਰੂਮਸ ਵਗੈਰਾ ਦਾ, ਰੈਂਟ ਵਗੈਰਾ ਦਾ ਸਾਰਾ ਗੈਸ ਜਿਹਾ ਹੋ ਗਿਆ। ਤੇ ਇੱਥੇ ਵੀ ਅਗਰ ਆਪਾਂ ਅੱਗੇ ਘੁੰਮਣਾ ਚਾਹੁੰਦੇ ਹਾਂ, ਅਗਰ ਤੁਸੀਂ ਪਹਿਲੀ ਵਾਰ ਆਉਂਦੇ ਹੋ ਤਾਂ ਤੁਹਾਨੂੰ ਪੰਜ ਸੌ ਦੇ ਵਿੱਚ ਹਨਾ, ਤੇ ਪੰਜ ਸੌ ਦਿਹਾੜੀ ਤੇ ਬੰਦਾ ਮਿਲ ਜਾਂਦਾ, ਗਾਈਡ ਕਰਦਾ ਜਿਹੜਾ ਤੁਹਾਨੂੰ ਸਾਰੇ ਕਿਤੇ ਘੁਮਾ ਸਕਦਾ, ਅਗਰ ਤੁਹਾਡੇ ਕੋਲ ਆਪਣੀ ਗੱਡੀ ਵਗੈਰਾ ਆ। ਅਗਰ ਤੁਹਾਡੇ ਕੋਲ ਆਪਣੀ ਗੱਡੀ ਨਹੀਂ ਹੈਗੀ ਤਾਂ ਤੁਸੀਂ ਇੱਥੋਂ ਵੀ ਟੈਕਸੀ ਵਗੈਰਾ ਕਰਕੇ ਉਹ ਸਾਰਾ ਦਿਨ ਤੁਹਾਨੂੰ ਘੁਮਾਉਂਦੇ ਨੇ, ਉਦਾਂ ਵੀ ਕਰ ਸਕਦੇ ਆ। ਤੇ ਇਹਦੇ ਲਈ ਆਪਾਂ ਫਿਰ ਨੈਕਸਟ ਟਾਈਮ ਆਵਾਂਗੇ ਹੁਣ ਜਲਦੀ ਹੀ, ਬਟ ਠੰਡੇ ਮੌਸਮ 'ਚ ਆਉਣ ਦਾ ਫਾਇਦਾ ਹੈ ਨਾ ਥੋੜਾ ਜਿਹਾ,
ਜੇ ਨਾਲ ਤੁਹਾਨੂੰ ਫੋਟੋਗ੍ਰਾਫਰ, ਗੱਡੀ ਠੀਕ ਕਰਨ ਲਈ ਗਾਈਡ ਚਾਹੀਦਾ, ਉਹ ਲੁਧਿਆਣੇ ਤੋਂ ਹੀ ਮਿਲ ਜਾਂਦਾ।
ਉਹ ਲੁਧਿਆਣੇ ਤੋਂ ਮਿਲ ਜਾਂਦਾ, ਉਹਦੇ ਲਈ ਕੰਟੈਕਟ ਕਰ ਸਕਦੇ ਹੋ ਤੁਸੀਂ।
ਮੇਰਾ ਕੰਟੈਕਟ ਨੰਬਰ ਵਿੱਚ ਦੇ।
ਔਰ ਨੈਕਸਟ ਟਾਈਮ ਅਸੀਂ ਆਵਾਂਗੇ ਨਵੰਬਰ ਦੇ ਵਿੱਚ ਹਨਾ, ਤੇ ਉਸ ਟਾਈਮ ਥੋੜੀ ਥੋੜੀ ਸਨੋ ਹੁੰਦੀ ਹੁੰਦੀ ਹੈ। ਵੈਸੇ ਹੁਣ ਵੀ ਜਨਵਰੀ ਦੇ ਵਿੱਚ ਸਨੋ ਸੀਗੀ ਇੱਥੇ ਸ਼ਿਮਲੇ ਦੇ ਵਿੱਚ, ਤੇ ਉਦੋਂ ਸਾਡੀ ਕੋਈ ਪਲੈਨਿੰਗ ਨਹੀਂ ਸੀਗੀ। ਹੁਣ ਵੀ ਕੱਲ ਅਸੀਂ ਬਸ ਬਾਕਰਪੁਰ ਤੋਂ ਆ ਰਹੇ ਸੀ, ਆਉਂਦੇ ਆਉਂਦੇ ਪਲੈਨਿੰਗ ਬਣ ਗਈ ਤੇ ਕਰ ਲਿਆ ਮੂੰਹ ਇੱਧਰ ਨੂੰ ਜਿੱਧਰ ਨੂੰ ਹੋ ਗਿਆ। ਸੋ ਬਹੁਤ ਵਧੀਆ ਰਿਹਾ ਟ੍ਰਿਪ, ਇੰਜੋਏ ਕੀਤਾ ਵੀ ਸਾਰਿਆਂ ਨੇ,
ਹਾਂਜੀ।
ਹਾਂਜੀ, ਪੂਰਾ ਪੂਰਾ।
ਪੂਰਾ ਇੰਜੋਏ ਕੀਤਾ। ਸੋ ਚਲੋ ਜੀ, ਦੇਖਦੇ ਹਾਂ ਕੱਲ ਨੂੰ ਕੀ ਬਣਦਾ।
ਘੰਟਾ ਘਰ ਜਾਂ ਇੱਥੇ ਦੇ ਲੈ।
ਸੋ ਚਲੋ ਜੀ, ਮਿਲਦੇ ਆ ਫਿਰ ਮਾਰਨਿੰਗ ਤੁਹਾਨੂੰ ਤੇ ਕੀ ਕੀ ਪਲੈਨਿੰਗ ਹੁੰਦੀ ਆ Morning.
Sir.
ਵੈਸੇ ਆਪਾਂ ਵਾਪਸੀ ਜਾਵਾਂਗੇ, ਮੈਂ ਤਾਂ ਇਹੀ ਸਲਾਹ ਦਿੰਨੀ ਆ ਇਹਨਾਂ ਨੂੰ, ਬਾਕੀ ਇਹ ਦੇਖ ਲੈਣਗੇ। ਤੇ ਕਿਉਂਕਿ ਫਿਰ ਆਰਾਮ ਨਾਲ ਬੰਦਾ ਉੱਠੂਗਾ, ਜੇ ਅਸੀਂ ਗਾਹਾਂ ਜਾਣ ਦਾ ਬਣਾਇਆ ਤਾਂ ਜਲਦੀ ਉੱਠਣਾ ਪੈਣਾ ਤੇ ਤਿੰਨ ਘੰਟੇ ਅੱਗੇ ਜਾਣ ਲਈ ਵੀ ਲੱਗ ਜਾਣੇ। ਵੈਸੇ ਸਨੋ ਪਈ ਹੋਈ ਆ ਅੱਗੇ, ਕਿਹੜਾ ਸੀਗਾ ਨਹੀਂ, ਨਾਰਕੰਡਾ, ਨਾਰਕੰਡਾ ਸਨੋ ਪਈ ਹੋਈ ਆ ਗਾਹਾਂ।
ਤਿੰਨ ਜਾਣ ਨੂੰ, ਤਿੰਨ ਆਉਣ ਨੂੰ। ਹੂੰ।
ਤੇ ਬਾਕੀ ਚਲੋ ਕੋਈ ਨਹੀਂ, ਮਾਰਨਿੰਗ ਅਗਰ ਕੁਝ ਇਦਾਂ ਦਾ ਹੋਇਆ ਨਹੀਂ, ਮੇਰੀ ਗੱਲ ਸੁਣੋ ਵੀ ਜਿਹੜਾ ਇੱਥੇ ਇੱਥੇ ਆਪਣੇ ਕੁਝ ਘੁੰਮਣ ਵਾਲਾ ਹੋਇਆ ਤਾਂ ਉਹ ਇੱਕ ਘੰਟਾ ਦੋ ਘੰਟੇ ਆਪਾਂ ਉਰੀ ਸਪੈਂਡ ਕਰਕੇ ਬਾਰਾਂ ਕੁ ਵਜੇ ਨੂੰ ਵਾਪਸ ਪਿੰਡ ਨੂੰ ਤੁਰ ਪਾਂਗੇ, ਤਾਂ ਕਿ ਸ਼ਾਮ ਨੂੰ ਆਪਾਂ ਨਗਰ ਕੀਰਤਨ ਦੀ ਤਿਆਰੀ ਵੀ ਦੇਖਣੀ ਹੈ ਜਾ ਕੇ ਕੀ ਹੈ। ਤੇ ਅੱਜ ਦੀ ਵੀਡੀਓ ਦੀ ਇੱਥੇ ਕਰਦੇ ਆ ਐਂਡਿੰਗ, ਤੇ ਅਸੀਂ ਕੀਤਾ ਖੂਬ ਇੰਜੋਏ। ਤੇ ਕੱਲ ਦੀ ਵੀਡੀਓ ਦੇ ਵਿੱਚ ਆਪਾਂ ਜਾਂਦੇ ਜਾਂਦੇ ਡਿਸਕਸ ਕਰਾਂਗੇ ਕਿ ਕਿੰਨਾ ਕੁ ਖਰਚਾ ਆ ਗਿਆ ਸਾਡਾ ਇੱਧਰ ਨੂੰ ਘੁੰਮਣ ਫਿਰਨ ਤੇ। ਸੋ ਚਲੋ ਜੀ, ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ। ਗੁੱਡ ਨਾਈਟ ਬੋਲੋ ਜੀ ਸਾਰੇ ਜਾਣੇ, good night.
Good night.
Good night.
Bye bye. Channel subscribe to.